ਮਨ ਹੋਏ।
ਕਹੁ ਨਾਨਕ ਲਾਗੀ ਨਿਰਮਲ ਸੋਏ।
ਜਬ ਲਗ ਜਾਣੇ ਮੋਹਿ ਤੇ ਕਛ ਹੋਏ।
ਤਬ ਇਸ ਕੋ ਸੁਖ ਨਾਹੀ ਕੋਏ।
ਜਬ ਜਾਣੇ ਮੈਂ ਕਿਛ ਕਰਤਾ।
ਤਬ ਲਗ ਗਰਭ ਜੋਨ ਮੈਂ ਫਿਰਤਾ।
ਜਬ ਧਾਰੇ ਕੋ ਬੈਰੀ ਮੀਤ।
ਤਬ ਲਗ ਨਿਹਚਲ ਨਾਹੀ ਚੀਤ।
ਜਬ ਲਗ ਮੋਹ ਮਗਨ ਸੰਗ ਮਾਏ।
ਤਬ ਲਗ ਤਬ ਲੈ ਦੇਸ ਜਾਏ।
ਪ੍ਰਭ ਕਿਰਪਾ ਤੇ ਬੰਧਨ ਟੂਟੇ।
ਗੁਰ ਪ੍ਰਸਾਦ ਨਾਨਕ ਹੋ ਛੂਟੈ।
ਸਹਸ ਕਟੇ ਲਉ ਕੋਟ ਧਾਵੈ।
ਤ੍ਰਿਪਤ ਨ ਆਵੇ ਮਾਇਆ ਪਾਛੇ ਪਾਵੈ।
ਅਨੇਕ ਭੋਗ ਵਿਖਿਆ ਕੇ ਕਰੇ।
ਮਨ ਚਿਤ ਆਵੇ ਖਪ ਖਪ ਮਰੇ।
ਬਿਨਾ ਸੰਤੋਖ ਨਹੀਂ ਕੋ ਰਾਜੇ।
ਸੁਖ ਮੋੜ ਤਿੱਥੇ ਸਭ ਕਾਜੈ।
ਰਾਮ ਰੰਗ ਸਰਬ ਸੁਖ ਹੋਏ।
ਬੜਭਾਗੀ ਤਿਸੈ ਪ੍ਰਾਪਤ ਹੋਏ।
ਕਰਨ ਕਰਾਵਨ ਆਪੇ ਆਪ।
ਸਦਾ ਸਦਾ ਨਾਨਕ ਹਰਿ ਜਾਪ।
ਕਰਨ ਕਰਾਵਨ ਕਰਨੇ ਹਾਰ।
ਇਸ ਕੇ ਹਾਥ ਕਹਾਂ ਵਿਚਾਰ।
ਜੈਸੀ ਦ੍ਰਿਸ਼ਟ ਕਰੇ ਤੈਸਾ ਹੋਏ।
ਆਪੇ ਆਪ ਆਪ ਪ੍ਰਭ ਸੋਏ।
ਜੋ ਕਿਛ ਕੀਨੋ ਆਪਣੇ ਰੰਗ।
ਸਭ ਤੇ ਦੂਰ ਸਭ ਕੇ ਸੰਗ।
ਬੁਝੈ ਦੇਖੈ ਕਰੇ ਵਿਵੇਕ।
ਆਪੇ ਏਕ ਆਪੇ।
ਦੀਠਾ
ਨਾਮ ਪ੍ਰਭੂ ਕਾ ਲਾਗਾ ਮੀਠਾ।
ਸਗਲ ਸਮਗਰੀ ਕਸ ਘਟ ਮਾਹੇ।
ਅਨਕ ਰੰਗ ਨਾਨਾ ਦਿਸਤਾਏ।
ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ।
ਦੇਹੀ ਮੈਂ ਇਸ ਕਾ ਬਿਸਰਾਮ।
ਸੁਨ ਸਮਾਦ ਅਨਹਦ ਤਹਿ ਨਾਦ।
ਕਹਿਨ ਨ ਜਾਈ ਅਚਰਜ ਬਿਸਮਾਦ।
ਤਿਨ ਦੇਖਿਆ ਜਿਸ ਆਪ ਦਿਖਾਏ।
ਨਾਨਕ ਤਿਸ ਜਨ ਸੋਜੀ ਪਾਏ।
ਸੋ ਅੰਤਰ ਸੋ ਬਾਹਰ ਅਨੰਤ।
ਘਟ ਘਟ ਵਿਆਪ ਰਹਾ ਭਗਵੰਤ।
ਤਰਨ ਮਾਹੇ ਆਕਾਸ ਪਿਆਲ।
ਸਰਬ ਲੋਕ ਪੂਰਨ ਪ੍ਰਤਪਾਲ।
ਬਨ ਤਿਨ ਪਰਬਤ ਹੈ ਪਾਰ ਬ੍ਰਹਮ।
ਜੈਸੀ ਆਗਿਆ ਤੈਸਾ ਕਰਮ।
ਕੌਣ ਪਾਣੀ ਬੈਸੰਤਰ ਮਾਹੇ, ਚਾਰ ਪੁਰਸ਼ ਹੈ ਜਿਸੇ ਸਮਾਹੇ।
ਤਿਸੇ ਬਿਨ ਨਹੀਂ ਕੋ ਠਾਉ।
ਸਾਧੂ ਮਨ ਕਾ ਮਾਨ ਪਿਆਰੋ। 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 ਕਾਮ ਕ੍ਰੋਧ ਸੰਕਟ ਦੁਰਜਨ ਕਾਮ ਕ੍ਰੋਧ ਸੰਗਤ ਦੁਰਜਨ ਕੀ, ਕਾਮ ਕ੍ਰੋਧ ਸੰਗਤ ਦੁਰਜਨ ਕੀ। ਤਾਂ ਤੇ ਅਹਨਸ ਭਾਗੋ, ਤਾਂ ਤੇ ਅਹਨਸ ਭਾਗੋ, ਖੇਲ ਕਠਨ ਹੈ।
ਸਦਾ ਭਜੋ ਜਗਦੀਸ਼।
ਸਦਾ ਭਜੋ ਜਗਦੀਸ਼।
ਦਾ
ਮਾਤਾ ਕੀ ਆਸੀਸ,
ਸਤਿਗੁਰ ਤੁਮ ਕੋ ਹੋਏ ਦਿਆਲਾ,
ਹੋਏ ਸਤਿਗੁਰ ਤੁਮ ਕੋ ਹੋਏ ਦਿਆਲਾ।
ਸਤਿਗੁਰ ਤੁਮ ਕੋ ਹੋਏ ਦਿਆਲਾ,
ਸਤਿਗੁਰ ਤੁਮ ਕੋ ਹੋਏ ਦਿਆਲਾ।
ਸੰਤ ਸੰਗ
ਤੇਰੀ ਪ੍ਰੀਤ, ਸੰਤ ਸੰਗ ਤੇਰੀ ਪ੍ਰੀਤ।
ਕਾਪੜ ਪਤ ਪਰਮੇਸ਼ਰ ਰਾਖੀ।
ਕਾਪੜ ਪਤ ਪਰ ਕਰੀ ਤੇਰਾ ਕਰਾਇਆ, ਕਰੀ ਤੇਰਾ ਕਰਾਇਆ, ਮੇਰਾ ਮਾਤ ਪਿਤਾ ਹਰਿ ਰਾਇਆ, ਮੇਰਾ ਮਾਤ ਪਿਤਾ ਹਰਿ ਰਾਇਆ, ਮੇਰਾ ਮਾਤ ਪਿਤਾ ਹਰਿ ਰਾਇਆ, ਮੇਰਾ ਮਾਤ ਪਿਤਾ ਹਰਿ ਰਾਇਆ। ਸੋਈ ਕਰਾਏ ਜੋ ਤੁਧ ਭਾਵੈ, ਮੋਹਿ ਸਿਆਣਪ ਕਛੂ ਨਾ ਆਵੈ।
ਸੋਈ ਕਰਾਏ ਜੋ ਤੁਧ ਭਾਵੈ, ਮੋਹਿ ਸਿਆਣਪ ਕਛੁ ਨ ਆਵੈ।
ਸੋਈ ਕਰਾਏ ਜੋ ਤੁਧ ਭਾਵੈ, ਮੋਹਿ ਸਿਆਣਪ ਕਛੂ ਨਾ ਆਵੈ। ਸੋਈ
ਕਰਾਏ ਜੋ ਤੁਧ ਭਾਵੈ, ਮੋਹਿ
ਹਮ ਬਾਰਕ ਤੋ ਸਰਨਾਈ, ਪ੍ਰਭ ਆਪੇ ਪੈਜ ਰਖਾਈ। ਹਮ ਬਾਰਕ ਤੋ ਸਰਨਾਈ, ਪ੍ਰਭ ਆਪੇ ਪੈਜ ਰਖਾਈ। ਪ੍ਰਭ ਆਪੇ ਲੈਜ ਰਖਾਈ, ਪ੍ਰਭ ਆਪੇ ਲੈਜ ਰਖਾਈ। ਮੇਰਾ ਮਾਤ ਪਿਤਾ ਹਰਿ ਰਾਇਆ, ਮੇਰਾ ਮਾਤ ਪਿਤਾ ਹਰਿ ਰਾਇਆ, ਮੇਰਾ ਮਾਤ ਪਿਤਾ ਹਰਿ ਰਾਇਆ, ਮੇਰਾ ਮਾਤ ਪਿਤਾ ਹਰਿ ਰਾਇਆ। ਦਾਸ ਤੇਰੀ ਸਰਣਾ, ਨਾਨਕ ਦਾਸ ਤੇਰੀ ਸ਼ਰਣਾ। ਮੇਰਾ ਮਾਤ ਪਿਤਾ ਹਰਿ ਰਾਇਆ, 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 ਮੇਰਾ ਮਾਤ ਹਰ ਹਰ ਰਸਨਾ ਕਹੋ,
ਹਰ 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 ਰਸਨਾ ਕਹੋ,
ਹਰ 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 ਰਸਨਾ ਕਹੋ।
ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਹਰ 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 ਰਸਨਾ ਕਹੋ,
ਹਰ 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 ਰਸਨਾ ਕਹੋ,
ਹਰ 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 ਰਸਨਾ ਕਹੋ,
ਹਰ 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 ਰਸਨਾ ਕਹੋ।
ਜੀਵਤ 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 ਰਹੋ,
ਜੀਵਤ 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 ਰਹੋ, ਜੀਵਤ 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 ਰਹੋ, ਜੀਵਤ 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 ਰਹੋ।
ਕਾਲ ਜੁਗ ਮੈਂ ਇਕ ਨਾਮ ਉਧਾਰ,
ਕਲ ਜੁਗ ਮੈਂ ਇਕ ਨਾਮ ਉਧਾਰ,
ਕਾਲ ਜੁਗ ਮੈਂ ਇਕ ਰਾਮ ਉਧਾਰ,
ਕਲ ਜੁਗ ਮੈਂ ਇਕ
ਰਾਮ ਉਧਾਰ, ਕਾਲ ਜੁਗ ਮੈਂ ਇਕ ਨਾਮ ਉਧਾਰ,
ਕਲ ਜੁਗ ਮੈਂ ਇਕ ਨਾਮ ਆਧਾਰ, ਇਕ ਨਾਮ ਉਧਾਰ, ਇਕ ਨਾਮ ਉਧਾਰ, ਇਕ ਨਾਮ ਉਧਾਰ, ਇਕ ਨਾਮ ਉਧਾਰ। ਵਾਹਿਗੁਰੂ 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 ਵਾਹਿਗੁਰੂ। ਸਤਿਗੁਰ ਤਾ ਪਾਇਆ ਸਹਿਜ ਸੇਤੀ ਮਨ ਵਸਿਆ ਵਾਧਾਈਆਂ। ਰਾਗ ਪੰਜ ਪਰਵਾਰ ਪੜੀਆਂ ਸ਼ਬਦ ਗਾਵਣ ਆਈਆਂ। ਸ਼ਬਦੋ ਤਾ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ। ਕਹੈ ਨਾਨਕ ਆਨੰਦ ਹੋਵਾ ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲ। ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ। ਕਰੇ ਤੇਰਾ ਕਾਜ ਸਭ ਸਵਾਰਨਾ। ਨਾਮ ਲਖ ਲਖ ਸੁਆਮੀ ਸੋ ਕਿਉ ਮਨੋ ਵਿਸਾਰੇ। ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲ।
ਸਾਹਿਬ ਸੁਨ ਨਾਨਕ ਕੀ ਅਰਦਾਸਾ। ਅਰਦਾਸ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਈ ਸਹਾਇ। ਅਰਜਨ ਹਰ ਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਏ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਕਰਨੋ ਨਿਧ ਆਵੇ ਧਾਏ। ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੇ ਦਾਬ ਦਾ ਧਿਆਨ ਕਰਕੇ ਬੋਲੋ ਜੀ।
ਵਾਹਿਗੁਰੂ।
ਪੰਜਾਬ।
ਸੋਰਠ ਮਹੱਲਾ ਪੰਜਵਾਂ ਘਰ ਦੂਜਾ। ਮਾਤ ਗਰਭ ਮੈਂ ਆਪਨ ਸਿਮਰਨ ਦੇ, ਤਹ ਤੁਮ ਰਾਖਨ ਹਾਰੇ। ਪਾਵਕ ਸਾਗਰ ਅਥਾਹ ਲਹਿਰ ਮਹਿ, ਤਾਰਹੁ ਤਾਰਨ ਹਾਰੇ। ਮਾਤ ਗਰਭ ਮੈਂ ਆਪਨ ਸਿਮਰਨ ਦੇ, ਤਹ ਤੁਮ ਰਾਖਨ ਹਾਰੇ। ਪਾਵਕ ਸਾਗਰ ਅਥਾਹ ਲਹਿਰ ਮਹਿ, ਤਾਰਹੁ ਤਾਰਨ ਹਾਰੇ। ਮਾਧਉ ਤੂੰ ਠਾਕੁਰ ਸਿਰ ਮੋਰਾ, ਈਹਾ ਊਹਾ ਤੁਹਾਰੋ ਧੋਰਾ।